ਸੰਨਿਆਸੀ ਆ ਜਾਂਦੇ ਨੇ, ਕਦੇ ਜੋਗੀ ਆ ਜਾਂਦੇ ਨੇ, ਤੇ ਸਾਰੇ ਆਉਂਦੇ ਨੇ ਨਾ। ਜਿਹੜਾ ਵੀ ਇੱਥੇ ਸੰਸਾਰ ਤੇ ਆਉਂਦਾ, ਮਹਾਰਾਜ ਕਹਿੰਦੇ ਬਾਬਾ ਨਾਨਕ ਜੀ ਦੇ ਇਸ ਕਰਤਾਰਪੁਰ ਦਾ ਇੱਕ ਅਨੋਖਾ ਹੀ ਰੰਗ ਬਣ ਗਿਆ। ਇਸ ਕਰਤਾਰਪੁਰ ਦੀ ਧਰਤੀ ਤੇ ਸਾਹਿਬਾਂ ਨੇ ਫਿਰ ਆਸਣ ਲਾਏ, ਤੇ ਇੱਕ ਦਿਨ ਉਹ ਵੀ ਆਇਆ। ਆਪਾਂ ਕਿਉਂਕਿ ਨੇੜਤਾ ਇਹ ਹੈ ਵੀ ਜਿਸ ਦਿਨ ਬਾਬਾ ਲਹਿਣਾ ਜੀ ਘੋੜੀ ਤੇ ਚੜ੍ਹ ਕੇ ਆਏ, ਜਾ ਰਹੇ ਸੀ ਕਰਤਾਰਪੁਰ ਨੂੰ, ਤੇ ਸਿਰ ਤੇ ਪੰਡ ਚੁੱਕੀ ਏ, ਇਤਿਹਾਸਕਾਰ ਇਹ ਲਿਖਦੇ ਨੇ, ਤੇ ਪੰਡ ਚੁੱਕੀ ਏ, ਖੇਸ ਦੀ ਬੁੱਕਲ ਮਾਰੀ ਏ। ਤੇ ਉਸ ਵਕਤ ਜਦੋਂ ਉਸ ਜਿਹੜਾ ਰਾਹੀ ਏ ਘੋੜੀ ਤੇ ਚੜ੍ਹਿਆ, ਕਹਿੰਦਾ ਪੁੱਛਦਾ ਜਾ ਕੇ ਵੀ ਬਾਬਾ ਵੀ ਮੈਂ ਕਰਤਾਰਪੁਰ ਜਾਣਾ ਏ। ਤੇ ਕਹਿੰਦੇ ਕਰਤਾਰਪੁਰ, ਬਾਬਾ ਜੀ ਕਹਿੰਦੇ ਆ ਬਿਲਕੁਲ ਨਾਲ ਏ। ਤੇ ਜੀ ਕਹਿੰਦੇ ਕਰਤਾਰਪੁਰ ਵੀ ਮੈਂ ਉਸ ਦੇ ਘਰ ਜਾਣਾ ਜਿਹਨੂੰ ਨਾਨਕ ਨਿਰੰਕਾਰੀ ਕਹਿੰਦੇ ਨੇ, ਨਾਨਕ ਦੇ ਘਰ ਜਾਣਾ ਹੈ, ਦੱਸ ਸਕਦਾ ਹੈ? ਹੁਣ ਘੋੜੀ ਤੇ ਜਿਹੜਾ ਬੰਦਾ ਚੜ੍ਹਿਆ ਹੁੰਦਾ ਨਾ, ਇੱਕ ਤੁਰਿਆ ਜਾਂਦੇ, ਧਿਆਨ ਦਿਓ, ਇੱਕ ਵੱਡਾ ਗੱਡਾ ਅੰਬੈਸਡਰੀ ਗੱਡੀ ਲਈ ਖੜਾ ਹੈ, ਕੋਈ ਗੱਡੀ ਚ ਆ ਰਿਹਾ ਹੈ, ਇਨੋਵਾ ਚ ਆ ਰਿਹਾ, ਕੋਈ ਇੱਕ ਸਾਈਕਲ ਤੇ ਖੜਾ, ਉਹਨੂੰ ਪੁੱਛਦਾ ਵੀ ਇੱਧਰ ਆਉਣਾ, ਤੇ ਉਹ ਕਹਿੰਦਾ ਹਾਂਜੀ ਇੱਧਰ ਇੱਧਰ ਜਾਓ, ਬੜੇ ਸਤਿਕਾਰ ਨਾਲ ਕਹਿੰਦਾ ਨਾ। ਉਦੋਂ ਘੋੜੀਆਂ ਵਾਲੇ ਜਿਹੜੇ ਸੀ, ਹਾਥੀਆਂ ਵਾਲੇ ਸੀ, ਬੜੇ ਸਹਿਜ ਵਾਲੇ ਹੋਇਆ ਕਰਦੇ ਸੀ, ਬੜਾ ਤਕੜਾ ਸੀ ਕੰਮ, ਤੇ ਘੋੜੀ ਤੇ ਚੜ੍ਹੇ ਸੀ ਬਾਬਾ ਲਹਿਣਾ ਜੀ। ਤੇ ਬਾਬਾ ਨਾਨਕ ਜੀ ਕਹਿੰਦੇ ਆਓ ਮੈਂ ਤੁਹਾਨੂੰ ਛੱਡ ਆਉਣਾ। ਆਪ ਲਗਾਮ ਫੜ ਲਈ, ਸਾਹਿਬ ਮਹਾਰਾਜ ਤੁਰ ਪਏ ਅੱਗੇ ਅੱਗੇ, ਤੇ ਜਾ ਕੇ ਕਹਿਣ ਲੱਗੇ ਪੁਰਖਾ ਆਓ ਸਾਹਮਣੇ। ਹੁਣ ਅੱਗੇ ਕਿਹੜਾ ਬੜੇ ਬੜੇ ਲੋਕਾਂ, ਅੱਜ ਤਾਂ ਲੋਕਾਂ ਨੇ ਵੱਡੇ ਘਰ ਬਣਾ ਲਏ, ਘਰ ਦੇ ਦਰਵਾਜ਼ੇ ਬੰਦ ਕਰਤੇ, ਅੱਗੇ ਨਹੀਂ ਹੈਗਾ। ਆ ਵੀਹ ਸਾਲ ਪਹਿਲਾਂ ਬੜੇ ਬੜੇ ਖੁੱਲ੍ਹੇ ਵਿਹੜੇ ਹੋਇਆ ਕਰਦੇ ਲੋਕਾਂ ਦੇ, ਕੰਧਾਂ ਨੀਵੀਆਂ ਹੋਇਆ ਕਰਦੀਆਂ ਸੀ, ਤੇ ਬਾਬੇ ਨਾਨਕ ਵੇਲੇ ਤਾਂ ਹੁੰਦੀ ਹੀ ਨਹੀਂ ਸੀ। ਕਿਹਾ ਭਾਈ ਪੁਰਖਾ ਉਹ ਉੱਥੇ ਆਪਣੀ ਘੋੜੀ ਬੰਨ੍ਹ ਦੇ, ਤੇ ਜਿਹਨੂੰ ਮਿਲਣਾ ਹੈ ਉਹ ਸਾਹਮਣੇ ਕਮਰੇ 'ਚ ਮਿਲੇਗਾ ਧਰਮਸਾਲ ਦੇ ਵਿੱਚ। ਹੁਣ ਉੱਥੇ ਆਓ ਭਗਤ ਸਾਰੀ ਚੱਲ ਰਹੀ ਹੈ ਜਿਵੇਂ ਦੇਖ ਰਹੇ ਨੇ, ਇਹੀ ਹੋਣਾ ਹੈ। ਬਾਬਾ ਲਹਿਣਾ ਜੀ ਉਤਰੇ, ਘੋੜੀ ਬੰਨ੍ਹ ਦਿੱਤੀ, ਘੋੜੀ ਬੰਨ੍ਹ ਕੇ ਹੱਥ ਮੂੰਹ ਧੋਤੇ, ਉਧਰ ਚਲੇ ਗਏ। ਤੇ ਆਪ ਸਾਹਿਬਾਂ ਨੇ ਪੰਡ ਸੁੱਟ ਦਿੱਤੀ। ਤੇ ਦੇਖੋ ਹੁਣ ਕੈਸੀ, ਮੈਂ ਕਹਿੰਦਾ ਵੀ ਕੈਸਾ ਘਰ ਦਾ ਮਾਹੌਲ ਹੋਏਗਾ। ਅੱਜ ਅੱਜ ਇਹ ਮੇਰਾ ਵਿਸ਼ਾ ਨਹੀਂ, ਮੈਂ ਨਾ ਹੀ ਜਾਵਾਂ ਇਸ ਪਾਸੇ, ਵੀ ਬਾਬਾ ਨਾਨਕ ਕਿਰਤ ਬਿਰਤ ਕਰਦਾ ਹੈ ਤੇ ਉਪਦੇਸ਼ ਕਰ ਰਿਹਾ ਹੈ। ਤੇ ਆਪ ਸਰਕਾਰ ਨੇ ਹੱਥ ਮੂੰਹ ਧੋ ਕੇ ਜਾ ਕੇ ਉੱਥੇ ਚੌਂਕੜਾ ਮਾਰ, ਜਿਹੜਾ ਕੋਈ ਮਿਲਣਾ ਹੁੰਦਾ ਸੀ ਬਾਬਾ ਤੇ ਮਿਲਦਾ ਸੀ। ਤੇ ਜਦੋਂ ਜਾ ਕੇ ਵੇਖਿਆ ਬਾਬੇ ਲਹਿਣੇ ਨੇ ਵੀ ਇਹ ਤਾਂ ਉਹੀ ਬਾਬਾ ਹੈ ਜਿਹੜੇ ਮੇਰੇ ਘੋੜੇ ਦੀਆਂ ਲਗਾਮਾਂ ਫੜ ਕੇ ਲੈ ਕੇ ਆਇਆ। ਹੁਣ ਮਨ ਵਿੱਚ ਸੱਟ ਤਾਂ ਕੁਝ ਪਹਿਲਾਂ ਹੀ ਸੀ, ਅੱਜ ਕੁਝ ਹੋਰ ਵੱਜ ਗਈ। ਜਦ ਤੱਕ ਗੁਰਮੁਖੋ ਸੱਟ ਨਾ ਨਾ ਵੱਜੇ ਤੇ ਬੰਦਾ ਓਨਾ ਚਿਰ ਗੱਲ ਹੀ ਨਹੀਂ ਸਮਝਦਾ ਹੈ, ਠੋਕਰ ਨਾ ਵੱਜੇ ਓਨਾ ਚਿਰ ਗੱਲ ਹੀ ਨਹੀਂ ਸਮਝਦਾ ਹੈ। ਤੇ ਸੱਚ ਜਾਣਿਓ ਬਿਰਲਿਆਂ ਤੇ ਚੋਟ ਹੁੰਦੀ ਏ ਬਾਣੀ ਦੀ, ਸੱਟ ਵੱਜਦੀ ਏ ਸ਼ਬਦ ਦੀ। ਬਾਬੇ ਨਾਨਕ, ਮੈਂ ਫਿਰ ਕਿਹਾ ਜਪਜੀ ਸਾਹਿਬ ਉਹੀ ਏ, ਸੱਟ ਵੱਜਦੀ ਏ। ਬਾਬਾ ਲਹਿਣੇ ਤੇ ਸੱਟ ਵੱਜੀ ਸੀ ਜਦੋਂ ਭਾਈ ਜੋਧ ਗਾ ਰਿਹਾ ਸੀ ਨਾ, ਖੂਹ ਤੇ ਨਾ ਇਸ਼ਨਾਨ ਕਰਦੇ ਕਰਦੇ ਨੇ ਗਾ ਰਿਹਾ ਸੀਗਾ, ਜਿਤ ਸੇਵੀਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ। ਇਹ ਸੁਣੇ ਸੀ ਬੋਲ।
ਤੇ ਫਿਰ ਦੂਜੇ ਸੀਹੇ ਤੋਂ ਉਹਦੀ ਕਿਰਤ ਬਿਰਤ, ਉਹਦਾ ਪ੍ਰੈਕਟੀਕਲ ਲਾਈਫ ਦੇਖ ਕੇ ਇਹ ਪ੍ਰਭਾਵਿਤ ਹੋ ਗਏ ਸੀ, ਬਾਕੀ ਹੁਣ ਬਾਬੇ ਨਾਨਕ ਨੂੰ ਮਿਲਣਾ ਹੈ। ਤੇ ਅੱਜ ਉਹ ਚੋਟ ਕਰਿਆ ਹੋਇਆ ਸ਼ਬਦ, ਕਿਉਂਕਿ ਬਾਬੇ ਕੋਲ ਹਥਿਆਰ ਸ਼ਬਦ ਹੈ, ਜਤ ਪਹਾਰਾ ਧੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ। ਵੇਦ ਦਾ ਮਤਲਬ ਹੈ ਸ਼ਬਦ। ਬਾਬੇ ਨਾਨਕ ਦਾ ਹਥਿਆਰ ਕੀ ਹੈ? ਸ਼ਬਦ ਹੈ। ਤੇ ਸ਼ਬਦ ਦੀ ਚੋਟ ਕਰਦੇ ਨੇ ਬਾਬਾ ਨਾਨਕ, ਸ਼ਬਦ ਦੀ ਚੋਟ ਵੱਜਦੀ ਏ ਤੇ ਉਹ ਚੋਟ ਵੱਜੀ ਬਾਬੇ ਲਹਿਣੇ ਤੇ। ਤੇ ਗੁਰਮੁਖੋ ਜਦੋਂ ਚੋਟ ਵੱਜਦੀ ਏ ਤੇ ਕਹਿਣ ਲੱਗਿਆ, ਸਾਹਿਬਾ ਮੈਂ ਤਾਂ ਕੁਝ ਤੇਰੇ ਚਰਨਾਂ 'ਚ ਆਇਆ ਸੀ ਲੈਣ ਵਾਸਤੇ, ਕੁਝ ਪ੍ਰਾਪਤ ਕਰਨੇ, ਤੁਸੀਂ ਤਾਂ ਮੇਰੇ ਤੇ ਪਾਪ ਚੜਾ ਦਿੱਤਾ। ਬਾਬਾ ਜੀ ਕਹਿਣ ਲੱਗੇ, ਨਹੀਂ ਐਸਾ ਨਹੀਂ ਹੈ। ਕਹਿੰਦੇ ਤੇਰਾ ਨਾਂ ਕੀ ਏ? ਕਹਿੰਦਾ ਜੀ ਮੇਰਾ ਨਾਂ ਏ ਲਹਿਣਾ। ਬਾਬਾ ਜੀ ਕਹਿੰਦੇ ਤੂੰ ਲੈਣਾ ਏ ਤੇ ਮੈਂ ਦੇਣਾ ਏ। ਬਿਧ ਬਣੀ ਨਾ, ਵਕਤ ਪਿਆ, ਵਕਤ ਆਇਆ ਤੇ ਗੁਰਸਿੱਖੋ ਉਹ ਫਿਰ ਬਾਬੇ ਨਾਨਕ ਨੇ ਉਹ ਬਾਬੇ ਲਹਿਣੇ ਨੂੰ ਹੀ ਗੱਦੀ ਦੇ ਦਿੱਤੀ। ਇਹ ਕਰਤਾਰਪੁਰ ਦੀ ਸਾਰੀ ਵਾਰਤਾ ਹੈ। ਕਰਤਾਰਪੁਰ ਦੀ ਨਗਰੀ ਦੇ ਵਿੱਚ ਸਾਹਿਬਾਂ ਨੇ ਇਹ ਸੰਗਤਾਂ ਨੂੰ ਕਰਤਾਰੀ ਸੋਚ ਨਾਲ, ਕਰਤਾਰੀ ਬ੍ਰਹਮੰਡੀ ਨਾਲ, ਕਰਤਾਰੀ ਉਸ ਪਰਮਾਤਮਾ ਦੀ ਸਾਰੀ ਆਬੋ ਹਵਾ ਨਾਲ ਸਾਨੂੰ ਜੋੜਿਆ। ਤੇ ਸਾਹਿਬਾਂ ਨੇ ਇਸੇ ਹੀ ਪਾਵਨ ਸਥਾਨ ਤੇ ਫਿਰ ਕਹਿ ਦਿੱਤਾ ਸੀ ਵੀ ਸਾਡੇ ਤੋਂ ਬਾਅਦ ਹੁਣ ਗੁਰਤਾ ਗੱਦੀ ਤੇ ਬਾਬਾ ਲਹਿਣਾ ਜੀ ਹੋਣਗੇ। ਸੇਵਕ ਦੀ ਸੇਵਾ ਵੀ ਪਰਖੀ ਹੈ, ਇਸੇ ਸਥਾਨ ਤੇ ਪਰਖੀ ਗਈ ਹੈ। ਕਰਤਾਰੀ ਜਿਹੜੀ ਕਿਰਤ ਦੀ, ਇਹ ਸਾਨੂੰ ਸਮਝਾਇਆ ਸੀ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੇ ਦੇਖਣੇ ਨੇ ਕਰਤਾਰਪੁਰ ਦੀ ਕਨਸੈਪਟ ਨੂੰ ਸਮਝ ਲਈਏ ਤੇ ਸਾਨੂੰ ਸਮਝ ਪੈ ਜਾਏਗੀ। ਬਾਬਾ ਕਿਰਤ ਵੀ ਕਰ ਰਿਹਾ ਏ, ਬਾਬਾ ਨਾਮ ਵੀ ਜਪ ਰਿਹਾ ਏ ਤੇ ਬਾਬਾ ਲੰਗਰ ਵੀ ਛਕਾ ਰਿਹਾ ਨਾ। ਇਹ ਕਰਤਾਰਪੁਰ ਦੀ ਹੈ। ਤੇ ਕੱਲ੍ਹ ਜਿਹਦਾ ਤੁਸੀਂ, ਮੈਂ ਕਿਉਂਕਿ ਸਮਾਂ ਹੋ ਗਿਆ, ਭਾਈ ਸਾਹਿਬ ਵੀ ਪਹੁੰਚ ਚੁੱਕੇ ਨੇ, ਮੈਂ ਇਹ ਜ਼ਰੂਰ ਬੇਨਤੀ ਕਰਾਂਗਾ, ਕਰਤਾਰਪੁਰ ਦੀ ਅਸੀਂ ਕਿੰਨੇ ਸਮੇਂ ਤੋਂ ਅਸੀਂ ਅਰਦਾਸ ਕਰਦੇ ਹਾਂ ਰੋਜ਼ ਹੀ ਕਿ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਪਾਵਨ ਪਵਿੱਤਰ ਸਥਾਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਜਾਂ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ। ਤੇ ਗੁਰਸਿੱਖੋ ਇਹ ਸਾਹਿਬਾ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਸੀ। ਤੇ ਜਦੋਂ ਇਹ ਮੈਂ ਇਤਿਹਾਸ ਪੜ੍ਹ ਰਿਹਾ ਸੀ ਵੀ ਦੋ ਦੋ ਹਜ਼ਾਰ ਦੇ ਵਿੱਚ, ਫਿਰ ਦੋ ਹਜ਼ਾਰ ਚਾਰ 'ਚ ਵੀ ਗੱਲ ਚੱਲੀ, ਫਿਰ ਦੋ ਹਜ਼ਾਰ ਅੱਠ 'ਚ ਚੱਲੀ, ਫਿਰ ਦਸ ਵਿੱਚ ਚੱਲੀ, ਪਰ ਇਹਦੀ ਗੱਲ ਦਾ ਕੋਈ ਸਿਰਾ ਨਹੀਂ ਸੀ। ਕਿਉਂਕਿ ਪਹਿਲਾਂ ਇਸ ਜਿਹੜਾ ਜਿਹੜੇ ਇਹ ਨਦੀ ਏ, ਇਸ ਨਦੀ 'ਤੇ ਹੀ ਸਥਾਨ ਸੀ ਪਹਿਲਾਂ। ਜਦੋਂ ਮਹਾਰਾਜਾ ਰਣਜੀਤ ਸਿੰਘ ਬਣਾਉਣ ਤੋਂ ਬਾਅਦ ਇਹ ਕੰਪਲੀਟਲੀ ਰੂਪ 'ਚ ਮਿਲਿਆ। ਜਿਹੜਾ ਬਾਬਾ ਨਾਨਕ ਜੀ ਨੇ ਬਣਾਇਆ ਸੀ ਸਥਾਨ, ਉਹ ਸਾਰਾ ਸੀ ਨਦੀ ਦੇ ਵਿੱਚ ਵਹਿ ਗਿਆ ਸੀਗਾ, ਇਤਿਹਾਸਕਾਰ ਲਿਖਦੇ ਨੇ। ਇਹ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਕੰਪਲੀਟ ਕਰਾਇਆ ਸੀ, ਉਹ ਹੀ ਫਿਰ ਸਥਾਨ ਹੁਣ ਚੱਲਿਆ ਆ ਰਿਹਾ। ਪਰ ਇਹਦੇ ਦਰਸ਼ਨ ਦੀਦਾਰ ਪਿਛਲੇ ਤੁਸੀਂ ਦੇਖਿਆ ਵੀ ਇਹ ਬੰਦ ਕਰ ਦਿੱਤੇ ਗਏ ਸੀਗੇ। ਫਿਰ ਇਹ ਜਾ ਕੇ ਪਿਛਲੇ ਦੋ ਹਜ਼ਾਰ ਤੋਂ ਪਹਿਲਾਂ ਛਿਆਨਵੇਂ ਦੇ ਵਿੱਚ ਜਿਹੜਾ ਰਸਤਾ ਇਹ ਉੱਥੋਂ ਦੀ ਸੰਗਤ ਨੂੰ ਖੋਲ੍ਹਿਆ ਗਿਆ ਸੀ ਦਰਬਾਰ ਸਾਹਿਬ।
ਸ੍ਰੀ ਕਰਤਾਰਪੁਰ ਸਾਹਿਬ। ਫਿਰ ਸੰਗਤਾਂ ਨੇ ਅਰਦਾਸਾਂ ਕੀਤੀਆਂ, ਪਤਾ ਨਹੀਂ ਕਿਹਦੀ ਅਰਦਾਸ, ਕਿਹਦੇ ਹਿਰਦੇ ਦੀ ਵੇਦਨਾ ਸੀ ਬਾਬੇ ਨਾਨਕ ਦੇ ਦਰ ਤੇ ਜਾਣ ਦੀ, ਜਿੱਥੇ ਕਿਰਤ ਵੀ ਹੈ, ਜਿੱਥੇ ਨਾਮ ਵੀ ਹੈ, ਜਿੱਥੇ ਲੰਗਰ ਦੀ ਪੰਗਤ ਵੰਡ ਛਕਣ ਦੀ ਵੀ ਦਾਤ ਹੈ। ਇਹ ਬਾਬੇ ਦਾ ਫਲਸਫਾ ਹੈ, ਅੱਜ ਦੁਨੀਆ ਨੂੰ ਸਮਝਾਉਣ ਦੀ ਲੋੜ ਸੀ। ਜਿਹੜਾ ਬਾਬਾ ਪਿਛਲੇਰੀ ਸੱਤਰ ਸਾਲ ਦੀ ਉਮਰ 'ਚ ਆਪ ਹਲ ਵਾਹ ਰਿਹਾ ਹੈ, ਸੰਗਤਾਂ ਨੂੰ ਉੱਥੇ ਹੀ ਆਪ ਮੰਜੀ ਤੇ ਬੈਠ ਕੇ ਇਸ ਸੰਸਾਰ ਨੂੰ ਰੱਬੀ ਗਿਆਨ ਵੰਡ ਰਿਹਾ ਹੈ। ਇਹ ਉਹਦੀ ਉਹਦੀ ਬਰਕਤ ਹੈ ਨਾ। ਸਮਝਾਇਆ ਸਾਨੂੰ, ਕਿਰਤ ਬਿਰਤ ਕਰਦੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਖੈਰ, ਇਹ ਪਿਛਲੇ ਸਾਲ ਅਠਾਈ ਨਵੰਬਰ ਜਿਹੜਾ ਹੈ ਦੋ ਹਜ਼ਾਰ ਅਠਾਰਾਂ ਨੂੰ ਇਹ ਇਸ ਲਾਂਘੇ ਦੇ ਕਰਤਾਰਪੁਰ ਦੇ ਕੋਰੀਡੋਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਸਾਲ ਭਰ ਸੰਗਤਾਂ ਦੇ ਵੀ ਮਨ 'ਚ ਸੀ, ਬੜਾ ਚਾਅ ਸੀ, ਬੜਾ ਉਮੰਗ ਸੀ, ਤੇ ਕੱਲ੍ਹ ਨੌ ਨਵੰਬਰ ਦੋ ਹਜ਼ਾਰ ਉੱਨੀ ਉਹਦਾ ਉਦਘਾਟਨ ਹੋਇਆ। ਤੇ ਗੁਰਮੁਖੋ, ਚਾਹੇ ਅਸੀਂ ਕਿ ਸਾਡੀ ਸੁਰਤ ਨੂੰ ਉੱਚਾ ਕਰੀਏ, ਸੁਰਤ ਉੱਚੀ ਹੋ ਜਾਏ, ਇਹ ਸਮਝ ਪੈ ਜਾਏ ਕਿ ਗੁਰਮੁਖੋ ਕਰਤਾਰ ਨੂੰ ਅਸੀਂ ਮਿਲਣਾ ਹੈ, ਕਰਤਾਰ ਨੂੰ। ਕਰਤਾਰਪੁਰ ਕਰਤਾ ਵਸੇ ਸੰਤਨ ਕੈ ਪਾਸ, ਜਿੱਥੇ ਗੁਰੂ ਬਾਬੇ ਦੀਆਂ ਆਮਦਾਂ ਨੇ ਸਾਡੇ ਲਈ ਤਾਂ ਉਹ ਧਰਤੀ ਪੂਜਣ ਯੋਗ ਹੈ ਨਾ, ਜਿੱਥੇ ਬਾਬਾ ਪੈਰ ਧਰੇ ਪੂਜਣ ਯੋਗ ਹੈ। ਸਾਡੇ ਤਾਂ ਧੰਨ ਭਾਗ ਨੇ, ਉਹ ਮਸਤਕ ਧੰਨ ਭਾਗ ਨੇ ਜਿਨ੍ਹਾਂ ਨੇ ਜਾ ਕੇ ਉਸ ਬਾਬੇ ਦੀ ਦਹਲੀਜ਼ ਤੇ ਆਪਣਾ ਇਹ ਮਸਤਕ ਰੱਖ ਕੇ ਆਪਣੀ ਆਬੋ ਪੂਰੀ ਜ਼ਿੰਦਗੀ ਦੇ ਪਾਪਾਂ ਦਾ ਨਿਬੇੜਾ ਕਰ ਲੈਣਾ। ਤੇ ਗੁਰਮੁਖ ਆ ਕਰਕੇ ਮੈਂ ਸਮਾਪਤੀ ਕਰਨਾ, ਸਮਾਂ ਹੋ ਗਿਆ ਹੈ। ਇਹ ਕਰਤਾਰਪੁਰ ਹੈ, ਕਰਤਾਰਪੁਰ ਜਲੰਧਰ ਲਾਗੇ ਵੀ ਹੈ, ਜਿੱਥੇ ਕਰਤਾਰਪੁਰ ਹੈ। ਸਾਡੇ ਸਾਰੇ ਜਿਹੜੇ ਸਥਾਨ ਨੇ ਇਹਨਾਂ ਦਾ ਤੁਸੀਂ ਕਿਤੇ ਸਹਿਜੇ ਹੀ ਨਾ, ਸਹਿਜੇ ਹੀ ਸਮਾਂ ਫਿਰ ਮਿਲਿਆ ਫਿਰ ਵਿਚਾਰ ਕਰਾਂਗੇ। ਆਨੰਦ ਦੀ ਗੱਲ ਕੀਤੀ ਜਾਂਦੀ ਏ, ਅੰਮ੍ਰਿਤ ਦੀ ਗੱਲ ਕੀਤੀ ਜਾਂਦੀ ਏ, ਕਰਤਾਰ ਦੀ ਗੱਲ ਕੀਤੀ ਜਾਂਦੀ ਏ, ਪਰਮਾਤਮਾ ਦੇ ਨਾਲ ਹੀ ਜੋੜਨ ਦੇ ਸਾਡੇ ਘਰਾਂ ਦੇ ਨਾਂ ਵੀ ਇਸ ਸਾਹਿਬਾ 'ਚ ਰੱਖੇ ਹੋਏ ਨੇ। ਤੇ ਉਸ ਪਾਵਨ ਸਥਾਨ ਦੇ ਉੱਤੇ ਗੁਰੂ ਮਹਾਰਾਜ ਦੀ ਜਿਹੜੀ ਸਾਰੀ ਦੀ ਸਾਰੀ ਇਹ ਖੇਡ ਵਰਤਦੀ ਏ ਕਰਤਾਰਪੁਰ ਦਾ। ਤੇ ਫਿਰ ਗੁਰਮੁਖੋ ਜਦੋਂ ਅਸੀਂ ਜਾਣਾ ਹੈ ਤੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ। ਬਾਣੀ ਨੇ ਇੱਕ ਸ਼ਬਦ ਹੋਰ ਕਿਹਾ ਹੈ, ਇਹ ਕਹਿ ਕੇ ਮੈਂ ਸਮਾਪਤੀ ਕਰਾਂ। ਬਾਣੀ ਕਹਿੰਦੀ ਹੈ, ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਸੱਚ ਜਾਣਿਓ, ਕਰਤਾਰਪੁਰ ਸਾਡੇ ਸਰੀਰ ਨੇ ਵੀ ਜਾਣਾ ਹੈ, ਜੇ ਸਾਡੀ ਆਤਮਾ ਚਲੀ ਗਈ ਨਾ, ਅਸੀਂ ਉਸ ਕਰਤਾਰਪੁਰ ਦੇ ਦੇਸ਼ ਦੇ ਵਾਸੀ ਬਣ ਜਾਣਾ ਹੈ। ਮਹਾਰਾਜ ਕਹਿੰਦੇ ਦੌੜ ਜਾਓ, ਨਸ ਵੰਜੋ। ਇਹ ਵੰਜੋ ਲਹਿੰਦੀ ਪੰਜਾਬੀ ਇਹ ਜਿਹੜੇ ਸਿੰਧੀ ਲੋਕ ਬੋਲਦੇ ਨੇ ਵੰਜਣਾ, ਉਹ ਕਹਿੰਦੇ ਨਸ ਨਸਣਾ ਦੌੜਨਾ, ਵੰਜੋ ਚਲੇ ਜਾਓ, ਨਸ ਵੰਜੋ ਕਿਲ ਵੇਖੋ। ਕਿਲ ਵੇਖ ਹੁੰਦੇ ਨੇ ਪਾਪ। ਹੇ ਮੇਰੇ ਪਾਪੋ ਨਾ ਦੌੜ ਜਾਓ, ਨਸ ਜਾਓ। ਕਿਉਂ? ਇਸ ਹੁਣ ਸਰੀਰ ਦੇ ਵਿੱਚ ਕਰਤਾ ਘਰ ਆਇਆ, ਇਸ ਹਿਰਦੇ ਵਿੱਚ ਉਹ ਕਰਤਾ ਮੇਰੇ ਆਪਣੇ ਘਰ ਵਿੱਚ ਆ ਗਿਆ ਏ। ਜਿੱਦੇ ਸਾਡੇ ਅੰਦਰ ਜਪਜੀ ਦਾ ਪ੍ਰਗਾਸ ਹੋ ਗਿਆ, ਜਿੱਦੇ ਅੰਦਰ ਸਾਡੇ ਅੰਦਰ ਵਾਹਿਗੁਰੂ ਦੇ ਨਾਮ ਦਾ।